ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆਪਣੇ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਵਾਢੀਆਂ ਦਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ। ਨੌ ਤੋਂ ਦਸ ਕੁ ਮੰਡੀਆਂ ਦੇ ਵਿੱਚ ਪੰਜਾਬ ਦੇ ਵਿੱਚ ਆਪਣੇ ਝੋਨਾ ਆਉਣ ਵੀ ਲੱਗ ਗਿਆ ਪੰਦਰਾਂ ਸੌ ਨੌ ਬਾਸਮਤੀ, ਅਤੇ ਤਕਰੀਬਨ ਆਹ ਹਫਤੇ ਦੇ ਲਾਸਟ ਤੱਕ ਪੀ ਆਰ ਇੱਕ ਸੌ ਛੱਬੀ ਦੀ ਕਟਿੰਗ ਵੀ ਸ਼ੁਰੂ ਹੋ ਜੂਗੀ ਅਤੇ ਜਿਹੜੀ ਅਗੇਤੀ ਪੀ ਵੀ ਅਠਾਰਾਂ ਸੰਤਾਲੀ ਅਤੇ ਸੋਲਾਂ ਬਾਨਵੇਂ ਲੱਗੀ, ਉਹਦੀ ਵੀ ਕਟਿੰਗ ਸ਼ੁਰੂ ਹੋ ਜੂਗੀ। ਜਾਣੀ ਮੰਨ ਕੇ ਚੱਲੋ ਵੀ ਬਾਸਮਤੀ ਜਿਹੜੀਆਂ ਵਰਾਇਟੀਆਂ ਅਗੇਤੀਆਂ ਲੱਗੀਆਂ ਨੇ, ਉਹਨਾਂ ਦੀ ਕਟਿੰਗ ਪੂਰੇ ਜ਼ੋਰਾਂ 'ਤੇ ਸ਼ੁਰੂ ਹੋ ਜੂ। ਅਤੇ ਮੈਨੂੰ ਤਿੰਨ ਕੁ ਦਿਨ ਹੋ ਗਏ ਮੈਂ ਵੀਡੀਓ ਪਾਈ ਸੀ ਪੰਦਰਾਂ ਸੌ ਨੌ ਬਾਸਮਤੀ ਦੇ ਰੇਟਾਂ ਬਾਰੇ, ਅਤੇ ਉਹਦੇ ਵਿੱਚ ਕਿਸਾਨ ਵੀਰਾਂ ਦੇ ਬਹੁਤ ਕਮੈਂਟ ਆਏ ਨੇ ਕਿ ਵੀ ਵੀਰੇ ਪੀ ਅਠਾਰਾਂ ਸੰਤਾਲੀ ਦਾ ਰੇਟ ਕਿਵੇਂ ਰਹੂਗਾ, ਸੋਲਾਂ ਬਾਨਵੇਂ ਦਾ ਰੇਟ ਕਿਵੇਂ ਰਹੂਗਾ, ਗਿਆਰਾਂ ਇੱਕੀ ਚੌਦਾਂ ਸੌ ਇੱਕ ਦਾ ਰੇਟ ਕਿਵੇਂ ਰਹੂਗਾ। ਤਾਂ ਕਿਸਾਨ ਵੀਰੋ ਦੇਖੋ, ਆਪਾਂ ਨਾਮਵਾਰ ਸਾਰੀਆਂ ਵਰਾਇਟੀਆਂ ਦੇ ਰੇਟਾਂ ਬਾਰੇ ਗੱਲ ਕਰਦੇ ਰਹਾਂਗੇ ਜਿੱਦਾਂ ਜਿੱਦਾਂ ਅਪਡੇਟ ਮਿਲਦੀ ਰਹੂਗੀ। ਅਤੇ ਪਹਿਲਾਂ ਤਾਂ ਮੈਂ ਤੁਹਾਨੂੰ ਪੰਦਰਾਂ ਸੌ ਨੌ ਦੇ ਰੇਟ ਦੱਸਦਾ, ਜਿਹੜੇ ਕਿ ਜਿੰਨਾ ਟਾਈਮ ਐਮ ਈ ਪੀ ਨਹੀਂ ਆਪਣੇ ਖਤਮ ਕੀਤੀ ਗਈ, ਉਹਨਾਂ ਟਾਈਮ ਰੇਟ ਜਿਹੜੇ ਪੱਚੀ ਛੱਬੀ ਸੌ ਤੱਕ ਰਹੇ ਨੇ, ਜਿਹੜੇ ਹੁਣ ਤਿੰਨ ਹਜ਼ਾਰ ਇਕੱਤੀ ਸੌ ਤੱਕ ਚਲੇ ਗਏ। ਅਤੇ ਅੱਗੇ ਕਿਸਾਨ ਵੀਰੋ ਗੱਲ ਆ ਜਾਂਦੀ ਆਪਣੇ ਅਠਾਰਾਂ ਸੰਤਾਲੀ ਦੀ। ਮੇਨ ਗੱਲ ਕਰਨੀ ਅੱਜ ਆਪਾਂ ਨੇ, ਕਿਉਂਕਿ ਅਠਾਰਾਂ ਸੰਤਾਲੀ ਵਰਾਇਟੀ ਆ, ਵਧੀਆ ਰਕਬੇ ਦੇ ਵਿੱਚ ਲੱਗੀ ਹੋਈ। ਪਿਛਲੇ ਸਾਲ ਵੀ ਇਹਨੇ ਦੁਵਿਧਾ 'ਚ ਪਾ ਕੇ ਰੱਖਿਆ, ਇਸ ਸਾਲ ਵੀ ਦੁਵਿਧਾ ਦੇ ਵਿੱਚ ਪਾ ਕੇ ਰੱਖਿਆ ਕਿਸਾਨਾਂ ਨੂੰ, ਕਿਉਂਕਿ ਪਿਛਲੇ ਸਾਲ ਜਦੋਂ ਇਹ ਵਰਾਇਟੀ ਦਾ ਜਿਹੜਾ ਕਟਿੰਗ ਆ ਸ਼ੁਰੂ ਕੀਤੀ ਗਈ ਸੀ, ਤਾਂ ਇਹਦਾ ਰੇਟ ਤਕਰੀਬਨ ਤਕਰੀਬਨ ਬਾਸਮਤੀ ਪੰਦਰਾਂ ਸੌ ਨੌ ਅਤੇ ਸੋਲਾਂ ਬਾਨਵੇਂ ਦੇ ਨਾਲੋਂ, ਪੰਦਰਾਂ ਸੌ ਨੌ ਨਾਲੋਂ ਤਿੰਨ ਚਾਰ ਸੌ ਰੁਪਏ ਅਤੇ ਸੋਲਾਂ ਬਾਨਵੇਂ ਨਾਲੋਂ ਸੌ ਦੋ ਢਾਈ ਸੌ ਰੁਪਏ ਪ੍ਰਤੀ ਕੁਇੰਟਲ ਜਿਹੜਾ ਸਸਤਾ ਰਿਹਾ। ਅਤੇ ਬਾਅਦ ਦੇ ਵਿੱਚ ਜਾ ਕੇ ਕਿਸਾਨ ਵੀਰੋ ਇਹ ਬਾਸਮਤੀ ਪੰਦਰਾਂ ਸੌ ਨੌ ਦੇ ਰੇਟ ਨੂੰ ਕ੍ਰੋਸ ਕਰ ਗਈ। ਇਹਦਾ ਰੇਟ ਤਕਰੀਬਨ ਤਕਰੀਬਨ ਜਦੋਂ ਲਾਸਟ ਸੀਜ਼ਨ ਚਲਾ ਗਿਆ ਸੀ, ਚਾਰ ਹਜ਼ਾਰ ਕੁਇੰਟਲ ਰੁਪਏ ਪ੍ਰਤੀ ਕੁਇੰਟਲ ਤੱਕ ਵੀ ਲੱਗਿਆ, ਜਿਹਦੇ ਕਰਕੇ ਲਾਲਚ ਦੇ ਵਿੱਚ ਜਿੱਦਾਂ ਆਪਾਂ ਕਹਿ ਦਈਏ ਆ ਕੇ ਕਿਸਾਨਾਂ ਨੇ ਅਠਾਰਾਂ ਸੰਤਾਲੀ ਜਿਹੜੀ ਵਰਾਇਟੀ ਉਹਨੂੰ ਪਹਿਲ ਦੇ ਦਿੱਤੀ, ਕਣਕ ਵਾਲੇ ਵਾਹਣਾਂ ਦੇ ਵਿੱਚ ਉਹਨੂੰ ਲਾਇਆ ਹੈ, ਅਤੇ ਆਲੂ ਵਾਲੇ ਵਾਹਣਾਂ ਦੇ ਵਿੱਚ ਵੀ ਜਿਹੜੀ ਅਗੇਤੀ ਬਾਸਮਤੀ ਅਠਾਰਾਂ ਸੰਤਾਲੀ ਆ ਉਹ ਚੱਲ ਜਾਂਦੀ ਹੈ। ਅਤੇ ਕਿਸਾਨ ਵੀਰਾਂ ਦੇ ਹੁਣ ਸਵਾਲ ਕੀ ਆ ਰਹੇ ਨੇ ਵੀ ਇਹਦਾ ਰੇਟ ਪੰਦਰਾਂ ਸੌ ਨੌ ਨਾਲੋਂ ਵੱਧ ਰਹੂ ਜਾਂ ਘੱਟ ਰਹੂ, ਕਦੋਂ ਜਾ ਕੇ ਰੇਟ ਵਧੂ, ਕਿੰਨਾ ਕੁ ਰੇਟ ਵਧੂ? ਤਾਂ ਕਿਸਾਨ ਵੀਰੋ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਸਰਸਾ ਮੰਡੀ ਦੇ ਵਿੱਚ ਅਤੇ ਹਰਿਆਣੇ ਦੀ ਇੱਕ ਮੰਡੀ ਦੇ ਵਿੱਚ ਹੋਰ ਜਿਹੜੀ ਬਾਸਮਤੀ ਇਹ ਆਪਣੇ ਅਠਾਰਾਂ ਸੰਤਾਲੀ ਆਈ ਹੈ ਨਵੀਂ, ਉਹਦਾ ਰੇਟ ਕਿਸਾਨ ਵੀਰੋ ਛੱਬੀ ਸੌ ਰੁਪਏ ਤੋਂ ਲੈ ਕੇ ਅਠਾਈ ਸਾਢੇ ਅਠਾਈ ਸੌ ਰੁਪਏ ਤੱਕ ਹੀ ਲੱਗੀ ਹੈ, ਜਿੱਥੇ ਕਿ ਪੰਦਰਾਂ ਸੌ ਨੌ ਉਹ ਮੰਡੀਆਂ ਦੇ ਵਿੱਚ ਤਕਰੀਬਨ ਤਿੰਨ ਸਾਢੇ ਤਿੰਨ ਹਜ਼ਾਰ ਅਤੇ ਇਕੱਤੀ ਸੌ ਰੁਪਏ ਦੇ ਏੜ ਗੇੜਾ ਜਿਹੜੀ ਉਹ ਲੱਗੀ ਹੈ।
ਤਾਂ ਹੁਣ ਤੁਸੀਂ ਕਿਸਾਨ ਵੀਰੋ ਆਪ ਨਿਰਧਾਰਤ ਕਰ ਸਕਦੇ ਹੋ ਵੀ ਫਿਲਹਾਲ ਉਹਦਾ ਰੇਟ ਆ ਜਿਹੜਾ ਬੈਕ ਚੱਲ ਰਿਹਾ ਪੰਦਰਾਂ ਸੌ ਨੌ ਨਾਲੋਂ। ਠੀਕ ਹੈ, ਕਲੀਅਰ ਹੈ ਇਹ ਗੱਲ? ਕਲੀਅਰ ਹੋ ਚੁੱਕੀ ਆਪਾਂ ਨੂੰ ਵੀ ਹਜੇ ਉਹਦਾ ਰੇਟ ਪਿੱਛੇ ਹੈ। ਪਰ ਹਜੇ ਤੱਕ ਕਿਸਾਨ ਵੀਰੋ ਪੰਦਰਾਂ ਸੌ ਨੌ ਦਾ ਵੀ ਮਾਰਕੀਟ ਰੇਟ ਨਿਰਧਾਰਤ ਪੂਰੀ ਤਰ੍ਹਾਂ ਨਹੀਂ ਹੋਇਆ ਵੀ ਇੰਨਾ ਕੁ ਚੱਲੂਗਾ, ਕਿਉਂਕਿ ਅਸਲ ਜਿਹੜੀ ਵਾਢੀ ਹੈ ਪੱਚੀ ਸਤੰਬਰ ਤੋਂ ਲੈ ਕੇ ਇੱਕ ਅਕਤੂਬਰ ਤੱਕ ਸ਼ੁਰੂ ਹੋਣੀ ਹੈ। ਇੱਕ ਅਕਤੂਬਰ ਤੋਂ ਬਾਅਦ ਫੇਰ ਜਾ ਕੇ ਇੱਕ ਤਰੀਕ ਤੋਂ ਬਾਅਦ ਜਾ ਕੇ ਤੁਸੀਂ ਦੇਖ ਲਓ ਵੀ ਇਹਦਾ ਲੈਵਲ ਰੇਟ ਦਾ ਬੰਨਿਆ ਜਾਣਾ ਹੈ, ਚਾਹੇ ਉਹ ਤਿੰਨ ਹਜ਼ਾਰ ਬੰਨਿਆ ਜਾਵੇ, ਚਾਹੇ ਇਕੱਤੀ ਸੌ ਬੰਨਿਆ ਜਾਵੇ, ਚਾਹੇ ਉਹ ਤੁਹਾਡਾ ਅਠਾਈ ਸੌ ਹੀ ਰਹਿ ਜੇ, ਕੋਈ ਵੀ ਬਾਸਮਤੀ ਹੈ। ਅਤੇ ਰਹੀ ਗੱਲ ਗਿਆਰਾਂ ਇੱਕੀ ਅਤੇ ਆਪਣੇ ਸਤਾਰਾਂ ਅਠਾਰਾਂ, ਜਿੱਦਾਂ ਚੌਦਾਂ ਸੌ ਇੱਕ ਹੁੰਦੀ ਆ ਕਿਸਾਨ ਵੀਰੋ, ਉਹਨਾਂ ਦੇ ਜਿਹੜੀ ਵਾਢੀ ਆ ਉਹ ਤਕਰੀਬਨ ਤਕਰੀਬਨ ਅਕਤੂਬਰ ਦੇ ਮਿੱਡ ਤੋਂ ਬਾਅਦ ਸ਼ੁਰੂ ਹੁੰਦੀ ਹੈ। ਉਹਨਾਂ ਦਾ ਰੇਟ ਦਾ ਹਜੇ ਤੱਕ ਕੋਈ ਪਤਾ ਨਹੀਂ। ਪਿਛਲੇ ਸਾਲ ਦੇ ਰੇਟ ਨੂੰ ਚਾਰ ਹਜ਼ਾਰ ਪਲੱਸ ਹੀ ਚੱਲ ਰਹੇ ਨੇ। ਜੋ ਪਿਛਲੇ ਸਾਲ ਦੀ ਬਾਸਮਤੀ ਸਾਂਭੀ ਹੋਈ ਸੀਗੀ, ਇਸ ਵਾਰ ਉਹ ਮੰਡੀ ਦੇ ਵਿੱਚ ਆਈ ਆ, ਉਹਦੇ ਰੇਟ ਪੰਤਾਲੀ ਸੌ, ਸੰਤਾਲੀ ਸੌ, ਅਠਤਾਲੀ ਸੌ ਤੱਕ ਵੀ ਲੱਗ ਰਹੀ ਹੈ। ਗਿਆਰਾਂ ਇੱਕੀ, ਸਤਾਰਾਂ ਅਠਾਰਾਂ ਪੰਤਾਲੀ ਸੌ ਤੱਕ ਵੀ ਲੱਗੀ ਹੈ ਪੁਰਾਣੇ ਰੇਟਾਂ ਦੇ ਵਿੱਚ, ਪਰ ਨਵਾਂ ਰੇਟ ਅਜੇ ਉਹਦਾ ਕੋਈ ਨਹੀਂ ਆਇਆ। ਪਰ ਰਹੀ ਗੱਲ ਅਠਾਰਾਂ ਸੰਤਾਲੀ ਦੀ ਕਿਸਾਨ ਵੀਰੋ, ਇਹਦੇ ਰੇਟ ਬਾਰੇ ਦੁਵਿਧਾ ਹੈ, ਹਜੇ ਕੋਈ ਇਹਦਾ ਕਲੀਅਰ ਨਹੀਂ। ਹਜੇ ਫਿਲਹਾਲ ਇਹ ਪਿੱਛੇ ਚੱਲ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੂਹਰੇ ਚਲੀ ਜਾਵੇ ਉਹਦਾ ਕੋਈ ਪਤਾ ਨਹੀਂ, ਕਿਉਂਕਿ ਇਹ ਜਿਹੜੀ ਆਪਣੇ ਬਾਸਮਤੀਆਂ ਹੁੰਦੀਆਂ ਨੇਗੀਆਂ, ਇਹ ਮੰਗ 'ਤੇ ਨਿਰਧਾਰਤ ਕਰਦਾ ਹੁੰਦਾ ਵੀ ਕਿਹੜੇ ਬੀਜ ਦੀ ਕਿੰਨੀ ਕੁ ਮੰਗ ਹੈ, ਉਹਦੇ ਹਿਸਾਬ ਨਾਲ ਇਹਦਾ ਰੇਟ ਉੱਪਰ ਨੂੰ ਜਾਂਦਾ। ਤਾਂ ਕਿਸਾਨ ਵੀਰ ਨੇ ਜਿਹੜੇ ਉਹ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣ ਵੀ ਕਾਹਲੀ ਦੇ ਵਿੱਚ, ਰੇਟਾਂ ਦੀ ਤੇਜ਼ੀ ਦੇ ਵਿੱਚ ਕੱਚਾ ਝੋਨਾ ਨਾ ਵੱਢਣ, ਕਿਉਂਕਿ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਨਾਲੋਂ ਚੰਗਾ ਪਕਾ ਕੇ ਝੋਨਾ ਵੱਢੋ ਅਤੇ ਵਧੀਆ ਰੇਟ ਲਵੋ। ਬਾਸਮਤੀ ਦਾ ਰੇਟ ਆ ਕਿਸਾਨ ਵੀਰੋ ਕੁਆਲਿਟੀ 'ਤੇ ਨਿਰਧਾਰਤ ਹੈ ਅਸਲ ਮਾਇਨੇ ਦੇ ਵਿੱਚ। ਅਤੇ ਆਉਣ ਵਾਲੇ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਅਠਾਰਾਂ ਸੰਤਾਲੀ ਦਾ ਰੇਟ ਆ ਜਿਹੜਾ ਪੂਰਾ ਕਲੀਅਰ ਹੋ ਜੂ, ਆਪਾਂ ਉਹਦੀ ਵੀਡੀਓ ਤੁਹਾਨੂੰ ਦੇ ਦਾਂਗੇ। ਫਿਲਹਾਲ ਅਜੇ ਇਹਦਾ ਰੇਟ ਕੋਈ ਕਲੀਅਰ ਨਹੀਂ, ਪਿੱਛੇ ਜ਼ਰੂਰ ਚੱਲ ਰਿਹਾ ਪੰਦਰਾਂ ਸੌ ਨੌ ਨਾਲ। ਪੰਦਰਾਂ ਸੌ ਨੌ ਬਿਲਕੁਲ ਐਡਵਾਂਸ 'ਚ ਚੱਲ ਰਹੀ ਹੈ ਪਿਛਲੇ ਸਾਲ ਵਾਂਗੂ ਅਤੇ ਚੱਲੂਗੀ ਵੀ, ਕਿਉਂਕਿ ਬਿਲਕੁਲ ਸਭ ਤੋਂ ਦੇਖੀ ਪਰਖੀ ਵਰਾਇਟੀ ਕਿਸਾਨ ਵਪਾਰੀਆਂ ਦੇ ਲਈ ਅਤੇ ਕਿਸਾਨਾਂ ਦੇ ਲਈ ਪੰਦਰਾਂ ਸੌ ਨੌ ਹੈ। ਉਮੀਦ ਹੈ ਕਿਸਾਨ ਵੀਰੋ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਦਿੱਤੀ ਹੈ, ਜਾਣਕਾਰੀ ਵਧੀਆ ਲੱਗੀ ਵੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਹੋ। ਧੰਨਵਾਦ।